ਸਾਇਲੈਂਸ ਹੋਰ ਕਿਹਨੂੰ ਸਾਇਲੈਂਸ ਜੇ ਸਾਇਲੈਂਸ ਹੋਰ ਸਾਇਲੈਂਸ ਹੋਰ ਸਾਇਲੈਂਸ ਹੋਰ ਤੇਰਾ ਕੋਈ ਨਹੀਂ ਕੋਈ ਨਾ ਕੋਈ ਤੇ ਟੈਕਨੋਟਿਕ ਬਾਰੇ ਕਹਿੰਦੇ ਖੜ ਜੋ ਪ੍ਰਸਤਿਖਿਆ ਜਾਂ ਬਾਤਾਂ ਠੀਕ ਸਭ ਅੰਸ਼ ਜੇ ਮੌਕਾ ਇੱਕ ਨੂੰ ਜੇ ਕੱਲ ਕੁਝ ਨਾ ਹੋਵੇ ਲਓ ਸੋਨਾ ਪੜੀ ਜਾ ਚੜ੍ਹਦੀ ਤੇ ਹਰ ਗੜੀ ਤਾਂ ਕਿਹਾ ਮੈਂ ਇੱਕ ਹਾਂ ਸਭ ਅਮਰੇ ਪਰ ਕਾਨੂੰਨ ਉਸ ਤੋਂ ਅਸਰਦਾਰ ਹੈ ਪੰਜਾਬ ਦੇ ਖਾਸ ਕਰਕੇ ਪਟਿਆਲਾ ਦੇ ਵਿੱਚੋਂ ਆ ਭਾਈ ਉਹਨਾਂ ਤੋਂ ਬਾਅਦ ਇੱਕ ਕੋਸ਼ਿਸ਼ ਕਰਕੇ ਨੰਬਰ ਵਾਲੀ ਮਦਦ ਜੀ ਵੀ ਦੇਖੋ ਮੇਰਾ ਖਿਆਲ ਹੈ ਕਿ ਜਿਹੜਾ ਲੈਂਡ ਆਰਡਰ ਹੈ ਪੰਜਾਬ ਦੇ ਵਿੱਚ ਸਭ ਤੋਂ ਮਾੜੀ ਸਿਚੁਏਸ਼ਨ ਦੇ ਵਿੱਚ ਹੈਗਾ ਔਰ ਮੈਂ ਅੱਜ ਇਸ ਹਸਪੀਟਲ ਦੇ ਵਿੱਚ ਜਿਹੜਾ ਰਿਟਾਇਰਡ ਸੂਬੇਦਾਰ ਰਣਵੀਰ ਸਿੰਘ ਆ ਜਿਹਨੇ ਭਾਈ ਬਖਤੌਰਾ ਪਿੰਡ ਦੇ ਵਿੱਚ ਪਹਿਲਾਂ ਇੱਕ ਜਿਹੜੀ ਨਸ਼ਾ ਵਿਰੋਧੀ ਕਮੇਟੀ ਬਣਾਈ ਸੀ ਉਹਦਾ ਮੈਂਬਰ ਸੀ ਲੈਕਿਨ ਇਹਨਾਂ ਡਰੱਗ ਤਸਕਰਾਂ ਦੇ ਇੰਨੇ ਹੌਸਲੇ ਵਧ ਗਏ ਆ ਕਿ ਇਹ ਫੌਜੀ ਭਰਾ ਦੀਆਂ ਦੋਨੇ ਲੱਤਾਂ ਜਿਹੜੀਆਂ ਤੋੜ ਦਿੱਤੀਆਂ ਔਰ ਜਿਹੜਾ ਇਹ ਸਰਕਾਰ ਕਲੇਮ ਕਰਦੀ ਆ ਕਿ ਅਸੀਂ ਤਾਂ ਜਿਹੜਾ ਪਿੰਡਾਂ ਦੇ ਵਿੱਚੋਂ ਕਸਬਿਆਂ ਦੇ ਵਿੱਚੋਂ ਸ਼ਹਿਰਾਂ ਦੇ ਵਿੱਚੋਂ ਨਸ਼ਾ ਮੁਕਾ ਦੇਣਾ ਔਰ ਉਹਦੇ ਤੋਂ ਬਾਅਦ ਉਸ ਐਸਐਚਓ ਦਾ ਬਿਹੇਵੀਅਰ ਮੈਂ ਐਸਐਚਓ ਨੂੰ ਉਸ ਲੈਵਲ ਤੱਕ ਲੈ ਕੇ ਜਾਵਾਂਗੇ ਜਿਸ ਲੈਵਲ ਤੱਕ ਉਹਨੇ ਕਦੀ ਸੋਚਿਆ ਨਹੀਂ ਹੋਊਗਾ ਜੀ ਤੁਸੀਂ ਜਿਹੜੀ ਜੇ ਵਾਰ ਹੀ ਖੇਤ ਨੂੰ ਖਾਣ ਲੱਗ ਪੋਗੇ ਤਾਂ ਫਿਰ ਅਲਟੀਮੇਟਲੀ ਆਮ ਲੋਕਾਂ ਦੀ ਜ਼ਿੰਦਗੀ ਨਾਲ ਕਿੱਦਾਂ ਦਾ ਖਿਲਵਾੜ ਜਿਹੜਾ ਹੋਊਗਾ ਔਰ ਜੋ ਅੱਜ ਮੈਂ ਇੱਥੇ ਦੇਖਿਆ ਹਸਪੀਟਲ ਦੇ ਵਿੱਚ ਔਰ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਡਰ ਦਾ ਮਾਹੌਲ ਹੈ ਕਿ ਹਾਂ ਬਈ ਕੋਈ ਪਿੰਡ ਦੇ ਲੋਕ ਜਿਹੜੇ ਆ ਉਹ ਸਾਹਮਣੇ ਆਉਣ ਨੂੰ ਤਿਆਰ ਨਹੀਂ ਇਹਨਾਂ ਨਸ਼ਾ ਤਸਕਰਾਂ ਦੇ ਔਰ ਲੇਕਿਨ ਸਾਡੇ ਭਗਵੰਤ ਸਿੰਘ ਮਾਨ ਜੀ ਮੈਂ ਤੁਹਾਨੂੰ ਇੱਕ ਕਿਉਂਕਿ ਤੁਸੀਂ ਮਾਲਵੇ ਮਾਲਵੇ ਤੋਂ ਆਨੇ ਹੋ ਪਰ ਤੁਸੀਂ ਮੈਨੂੰ ਲੱਗਦਾ ਕਿ ਜਿਹੜਾ ਰੰਗਲੇ ਪੰਜਾਬ ਦੀਆਂ ਗੱਲਾਂ ਕਰਦੇ ਆ ਜਿਹੜਾ ਪੰਜਾਬ ਹੱਸਦਾ ਵਸਦਾ ਪੰਜਾਬ ਆ ਤੁਸੀਂ ਆਣ ਕੇ ਪਿੰਡਾਂ 'ਚ ਦੇਖੋ ਤਾਂ ਸਹੀ ਔਰ ਉਹਦੇ ਤੋਂ ਇਲਾਵਾ ਤੁਸੀਂ ਪੁਲਿਸ ਦਾ ਹਾਲ ਦੇਖੋ ਕਿਉਂਕਿ ਮੈਂ ਹੁਣ ਐਸਐਸਪੀ ਅਮਨੀਤ ਕੌਂਡਲ ਹੈਗੇ ਆ ਕੰਪੀਟੈਂਟ ਆਫੀਸਰ ਆ ਬਟ ਐਟ ਦਾ ਸੇਮ ਟਾਈਮ ਮੈਂ ਉਹਨਾਂ ਨੂੰ ਵੀ ਕਹੂੰਗਾ ਔਰ ਡੀਜੀਪੀ ਨੂੰ ਕਹੂੰਗਾ ਇਹਨਾਂ ਤੇ ਸਖਤ ਤੋਂ ਸਖਤ ਐਕਸ਼ਨ ਲੈ ਕੇ ਤਾਂ ਕਿ ਲੋਕਾਂ ਦੇ ਵਿੱਚ ਇਹ ਡਰ ਦਾ ਜਿਹੜਾ ਮਾਹੌਲ ਆ ਉਹ ਕਿਤੇ ਨਾ ਕਿਤੇ ਹਟੇ ਔਰ ਲੋਕ ਜਿਹੜਾ ਆ ਸੁੱਖ ਦੀ ਨੀਂਦ ਜਿਹੜੀ ਸੌ ਸਕਣ ਕਿਉਂਕਿ ਜੇ ਇਹਨਾਂ ਨੇ ਮੈਨੂੰ ਲੱਗਦਾ 20 ਸਾਲ 25 ਸਾਲ ਨੌਕਰੀ ਕੀਤੀ ਹੋਣੀ ਫੌਜ ਦੇ ਵਿੱਚ ਉੱਥੇ ਵੀ ਦੇਸ਼ ਦੀ ਸੇਵਾ ਕੀਤੀ ਜੇ ਸਾਡੇ ਫੌਜੀ ਰਿਟਾਇਰ ਹੋ ਕੇ ਜੇ ਸਮਾਜ ਦੇ ਵਿੱਚ ਚੰਗਾ ਯੋਗਦਾਨ ਪਾਉਂਦੇ ਆ ਇਹਦਾ ਮਤਲਬ ਇਹ ਹੋਇਆ ਵੀ ਇਹ ਨਸ਼ਾ ਤਸਕਰਾਂ ਦੇ ਇੰਨੇ ਹੌਸਲੇ ਵੱਧ ਗਏ ਕਿ ਇਹ ਫੌਜੀਆਂ ਤੱਕ ਨੂੰ ਮਾਫ਼ ਨਹੀਂ ਜਿਹੜੇ ਕਰਦੇ ਸੋ ਆਪਾਂ ਕਿੱਥੇ ਖੜੇ ਆ ਆਪਾਂ ਕੀ ਕਲੇਮ ਕਰਦੇ ਆ ਔਰ ਇਹ ਭਗਵੰਤ ਮਾਨ ਜੀ ਤੁਸੀਂ ਇਸ ਗੱਲ ਲਈ ਮੈਨੂੰ ਲੱਗਦਾ ਆਉਣ ਵਾਲਾ ਸਮਾਂ ਤੁਹਾਡੇ ਲਈ ਵੀ ਬਹੁਤਾ ਚੰਗਾ ਨਹੀਂ ਹੈ ਸਮਾਜ ਦੇ ਵਿੱਚ ਜਿਹੋ ਜਿਹਾ ਤੁਸੀਂ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਸਮਾਜ ਦੇ ਵਿੱਚ ਫਰੋਤੀਆਂ ਦੀਆਂ ਜਿਹੜੀਆਂ ਸਾਰਾ ਕੁਝ ਕੌਲਾ ਆ ਰਹੀਆਂ ਇੰਨਾ ਗੁੰਡਾਇਜ਼ਮ ਕਦੀ ਪੰਜਾਬ ਦੇ ਵਿੱਚ ਹੋਇਆ ਨਹੀਂ ਸੀ ਪੰਜਾਬ ਤਾਂ ਮੈਨੂੰ ਲੱਗਦਾ ਪਹਿਲਾਂ ਹੀ ਬਹੁਤ ਮਾਰ ਚੱਲ ਚੁੱਕਿਆ ਪਰ ਹੁਣ ਜਿਹੜੀ ਮਾਰ ਸਮਾਜ ਦੇ ਵਿੱਚ ਸਹਿਮ ਦੀ ਮਾਰ ਹੈ ਉਹ ਸਭ ਤੋਂ ਮਾੜੀ ਆ ਔਰ ਤੁਸੀਂ ਇਹਨੂੰ ਤਕੜੇ ਹੋ ਕੇ ਨੱਥ ਪਾਓ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਲੋਕੀ ਹਾਲ ਹਸ਼ਰ ਜਿਹੜਾ ਬਾੜਾ ਕਰਨਗਾ ਐ ਐਸਐਸਪੀ ਨੇ ਕਿਹਾ ਕਿ ਅਸੀਂ ਦੋ ਬੰਦੇ ਰੈਸਟ ਕੀਤੇ ਆ ਔਰ ਇੱਕ ਬੰਦੇ ਦੀ ਭਾਲ ਦੇ ਵਿੱਚ ਹੈਗੇ ਆ ਤਿੰਨ ਬੰਦੇ ਹੈਗੇ ਆ ਔਰ ਉਹਦੇ ਤੇ ਸਖਤ ਤੋਂ ਸਖਤ ਕਾਰਵਾਈ ਹੋਊਗੀ ਮੈਨੂੰ ਲੱਗਦਾ ਕਿ 307 ਦਾ ਪਰਚਾ ਉਹਨਾਂ ਨੇ ਜੋ ਮੈਨੂੰ ਕਿਹਾ ਕਿ 307 ਦਾ ਪਰਚਾ ਦਰਜ ਕੀਤਾ ਔਰ ਜੋ ਵੀ ਉਹਦੇ ਚ ਹੋਰ ਵੀ ਅਮੈਂਡਮੈਂਟ ਹੋਣ ਦੀ ਜ਼ਰੂਰਤ ਹੋਊਗੀ ਉਹ ਬਿਲਕੁਲ ਕਰਾਵਾਂਗੇ ਤਾਂ ਕਿ ਦੁੱਧਾ ਦੁੱਧ ਪਾਣੀ ਦਾ ਪਾਣੀ ਅੱਛਾ ਸਪਾਰਟੀ ਦੀ ਦਾਅਵਾ ਕਰਦੇ ਜੀ ਪੰਜਾਬ ਦੇ ਪਿੰਡ ਨਸ਼ਾ ਮੁਕਤ ਹੋ ਰਹੇ ਨੇ ਪਿਛਲੇ ਦਿਨ ਜਿਹੜਾ ਐਮਐਲਏ ਨੇ ਬਲਵੰਤ ਸਿੰਘ ਸੋਮਰ ਵਾਲੇ ਹਲਕੇ ਦੇ ਪਿੰਡਾਂ ਦੀ ਵੀ ਪਿੰਡਾਂ ਦੇ ਮੰਡੀ ਪਾਇ ਇਸ ਸਾਧਨ ਕਿ ਚਿੱਟਾ ਮੁਕਤ ਹੋ ਗਏ ਇਹ ਇੱਕ ਸੋਸ਼ਲ ਮੀਡੀਆ ਦੀ ਪਾਰਟੀ ਆ ਸੱਚੀ ਗੱਲ ਤਾਂ ਇਹ ਆ ਕਿਉਂਕਿ ਕਦੀ ਵੀ ਦੇਖੋ ਨਿਊਯਾਰਕ ਦੀ ਪੁਲਿਸ ਨਹੀਂ ਨਸ਼ਾ ਮੁਕਤ ਕਰ ਸਕੀ ਨਿਊਯਾਰਕ ਨੂੰ ਬੜੀ ਕੰਪੀਟੈਂਟ ਪੁਲਿਸ ਆਪਾਂ ਮੰਨਦੇ ਆ ਇਹ ਸੋਸ਼ਲ ਕਮ ਐਡਮਿਨਿਸਟ੍ਰੇਟਿਵ ਪ੍ਰੋਬਲਮ ਸਾਨੂੰ ਸੋਸ਼ਲੀ ਬੱਚਿਆਂ ਨੂੰ ਇੰਗੇਜ ਕਰਨ ਦੀ ਜ਼ਰੂਰਤ ਹੈ ਉਹਨਾਂ ਨੂੰ ਸਪੋਰਟ 'ਚ ਲੈ ਕੇ ਜਾਣ ਦੀ ਜ਼ਰੂਰਤ ਹੈ ਉਹਨਾਂ ਨੂੰ ਜੋਬਸ ਦੇਣ ਦੀ ਜ਼ਰੂਰਤ ਹੈ ਜਿਹੜਾ ਸਾਡਾ ਖਾਸ ਕਰਕੇ ਜਿਹੜਾ ਖੇਤੀਬਾੜੀ ਨਾਲ ਜੁੜਿਆ ਕੀਤਾ ਉਹਨੂੰ ਕਿਤੇ ਨਾ ਕਿਤੇ ਪ੍ਰੋਫਿਟ ਦੇ ਵਿੱਚ ਲੈ ਕੇ ਆਉਣ ਦੀ ਜ਼ਰੂਰਤ ਹੈ ਇਹ ਸਾਰੀਆਂ ਚੀਜ਼ਾਂ ਇੱਕ ਇੱਕ ਰੋ ਦੇ ਵਿੱਚ ਬੰਨੀਆਂ ਜਾਣ ਤਾਂ ਤਾਂ ਹੀ ਪੋਸੀਬਲ ਹੈਗਾ ਲਿਖਨੇ ਤਾਂ ਦਿੱਲੀ ਅਸਲੀ ਗੱਲ ਹੈ ਇੱਕ ਸਕ੍ਰਿਪਟ ਲਿਖਦੇ ਆ ਭਗਵਾਨ ਸਤਿਮਾਨ ਤਾਂ ਇਹ ਲਿਖਦਾ ਵੀ ਹੈ ਨਹੀਂ ਲਿਖਦਾ ਦਿੱਲੀ ਵਾਲੇ ਆ ਇਹ ਕਲਾਕਾਰ ਹੈਗਾ ਪੜ੍ਹ ਕੇ ਬੋਲ ਦਿੰਦਾ ਇਤੋਂ ਵੱਧ ਇਹਦੇ ਬਿਲਕੁਲ ਪੱਲੇ ਕੁਝ ਨਹੀਂ ਹੈਗਾ ਨਹੀਂ ਤਾਂ ਅਦਰਵਾਈਜ਼ ਇਹ ਕਹਿੰਦੇ ਕਿ 31 ਤਰੀਕ ਤੋਂ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਮੈਂ ਕਿਹਨਾ ਕੋਈ ਬਹੁਤ ਕੰਪੀਟੈਂਟ ਬੰਦੇ ਵੀ ਹੋਣਗੇ ਪੰਜਾਬ ਇਤਾਂ ਨਸ਼ਾ ਮੁਕਤ ਨਹੀਂ ਹੋਣਾ ਇਹਦੀਆਂ ਸਮੱਸਿਆਵਾਂ ਗੁੰਝਲਦਾਰ ਹੈਗੀਆਂ ਸਾਨੂੰ ਸਾਰਿਆਂ ਨੂੰ ਸਮਾਜਿਕ ਤੌਰ ਤੇ ਵੀ ਔਰ ਐਡਮਿਨਿਸਟ੍ਰੇਟਿਵ ਤੌਰ ਤੇ ਵੀ ਇਹਨੂੰ ਤਕੜੇ ਹੋ ਕੇ ਕਿਉਂਕਿ ਖਾਸ ਕਰਕੇ ਜਿਹੋ ਜਿਹਾ ਆ ਹਰਕਤ ਹੋਈ ਆ ਉਦੋਂ ਪਹਿਲਾਂ CIA ਨੇ ਇੱਕ ਨੌਜਵਾਨ ਦੀ ਜਿਹੜੀ CIA ਦੇ ਵਿੱਚ ਡੈਥ ਹੋਈ ਆ ਉਹ ਉਹ ਆਲਟੀਮੇਟਲੀ ਇੱਕ ਟੀਚਰ ਸੀ ਦੇਖੋ ਨਾ ਸਮਾਜ 'ਚ ਤੁਸੀਂ ਸਨੇਹਾ ਕੀ ਦਿੰਨੇ ਆ ਸਮਾਜ ਦੇ ਵਿੱਚ ਸਨੇਹਾ ਇਹ ਦਿੰਨੇ ਆ ਕਿ ਇਹ ਪੁਲਿਸ ਸਟੇਟ ਐ ਮੈਂ ਤਾਂ ਪਹਿਲਾਂ ਹੀ ਵਿਧਾਨ ਸਭਾ 'ਚ ਕਹਿ ਚੁੱਕਿਆ ਵੀ ਇਹ ਪੁਲਿਸ ਸਟੇਟ ਬਣ ਗਈ ਕਿਉਂਕਿ ਪੁਲਿਸ ਦਾ ਕੰਮ ਪੁਲਿਸ ਦੀ ਜਿਹੜੀ ਜਿਹੜੇ ਮਾੜੇ ਮਾੜੇ ਕੰਮ ਕਰਨ ਵਾਲੇ ਲੋਕ ਆ ਉਹਨਾਂ ਤੇ ਉਹਨਾਂ ਤੇ ਨਕੇਲ ਕੱਸਣਾ ਨਾ ਕਿ ਜਿਹੜਾ ਆਮ ਬੰਦਾ ਜਿਹੜਾ شریف ਬੰਦਾ ਮੈਂ ਦੇਖਦਾ ਕਈ ਵਾਰੀ ਥਾਣਿਆਂ ਦੇ ਵਿੱਚ شریف ਬੰਦਾ ਖੜਾ ਹੁੰਦਾ ਤੇ ਮਾੜਾ ਬੰਦਾ ਕੁਰਸੀ ਤੇ ਬੈਠਾ ਹੁੰਦਾ ਇਹ ਹਾਲਾਤ ਅੱਜ ਦੀ ਤਰੀਕ ਦੇ ਵਿੱਚ ਭਗਵੰਤਾਨ ਸਰਕਾਰ ਨੇ ਬੜਾ ਦਿੱਤੇ ਸਰ ਇਹ ਤਾਂ ਫੌਜੀ ਸੀ ਕਿ ਹਿੰਮਤ ਕਰ ਲਈ ਆਮ ਬੰਦਾ ਕਿਵੇਂ ਹਿੰਮਤ ਕਰੇਗਾ ਨਹੀਂ ਸੁਭਜ ਕਰ ਮੈਂ ਕਹਿੰਦਾ ਵੀ ਬਹੁਤ ਇਹ ਮਾੜੀ ਗੱਲ ਆ ਕਿਉਂਕਿ ਕਿਸੇ ਚੀਜ਼ ਕੋਈ ਇਨਸੀਡੈਂਟ ਹੋ ਜਾਣਾ ਅਲੱਗ ਗੱਲ ਆ ਲੇਕਿਨ ਕਿਸੇ ਦੇ ਦਿਲ ਦੇ ਵਿੱਚ ਦਿਮਾਗ ਦੇ ਵਿੱਚ ਭੈ ਪਾ ਦੇਣਾ ਕਰ ਪਾ ਦੇਣਾ ਉਹ ਸਮਾਜ ਦੇ ਵਿੱਚ ਸਭ ਤੋਂ ਵੱਡੀ ਮਾੜੀ ਗੱਲ ਹੈਗੀ ਆ ਸੋ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਤਕੜੇ ਹੋ ਕੇ ਇਹਨੂੰ ਫੇਸ ਕਰਨਾ ਚਾਹੀਦਾ ਔਰ ਮੈਂ ਤਾਂ ਇਹਨਾਂ ਦੇ ਪਿੰਡ ਵੀ ਜਾਊਂਗਾ ਉੱਥੇ ਪਿੰਡ ਦੇ ਕੋਸ਼ਿਸ਼ ਕਰਦੇ ਆ ਬੰਦਿਆਂ ਨੂੰ ਇਕੱਠੇ ਕਰਕੇ ਕਿਉਂਕਿ ਅਦਰਵਾਈਜ਼ ਆਪਾਂ ਕਹੀਏ ਨਾ ਵੀ ਇਹ ਪੁਲਿਸ ਜਿਹੜੀ ਆ ਇਹ ਕੱਲੀ ਠੀਕ ਕਰ ਸਕਦੀ ਆ ਕੱਲੀ ਵੀ ਨਹੀਂ ਠੀਕ ਕਰ ਸਕਦੀ ਭਾਵੇਂ ਮੈਂ ਨਹੀਂ ਕਹਿੰਦਾ ਪੁਲਿਸ ਦੇ ਵਿੱਚ ਚੰਗੇ ਆਫੀਸਰ ਵੀ ਹੈਗੇ ਆ ਲੇਕਿਨ ਬਲੈਕ ਸ਼ੀਪਸ ਵੀ ਬਹੁਤ ਹੈਗੇ ਆ ਔਰ ਬਲੈਕ ਸ਼ੀਪਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੂੰ ਇੱਥੋਂ ਡਿਸਮਿਸ ਕਰਕੇ ਉਹਨਾਂ ਦੇ ਘਰੀ ਭੇਜਣਾ ਚਾਹੀਦਾ ਤਾਂ ਕਿ ਸਮਾਜ ਦੇ ਉੱਤੇ ਇਦਾਂ ਦਾ ਸਾਡੇ ਪੰਜਾਬ ਪੁਲਿਸ ਦੇ ਇਦਾਂ ਦਾ ਤਬਾ ਨਾ ਲੱਗੇ ਥੈਂਕ ਯੂ ਥੈਂਕ ਯੂ ਅੰਕ ਪਿੰਡ ਕੀ ਨਾ ਅਮਦੇ ਕੀ ਕਟਣਾ ਹੋਇਆ ਕੀ ਰਣਜੀਤ ਨਾਮ ਆ ਜੀ ਮੇਰਾ ਕਿਹੜਾ ਪਿੰਡ ਹੈ ਬਾਈ ਬਖਤੌਰ ਕੀ ਹੋਇਆ ਜੀ ਅੱਗੇ ਬਾਈ ਬਖਤੌਰ ਖੇਤੋਂ ਸੀ ਸਾਰਾ ਤੇ ਖੇਤੋਂ ਨਾਲ ਇਹਨਾਂ ਨੇ ਪਹਿਲਾਂ ਵੀ ਰਾਹ ਸਾਰੇ ਕਿਹ ਰੱਖੇ ਸੀਗੇ ਤੇ ਵੀ ਪਿੰਡ ਦੇ ਵਿਚਾਰੇ ਆ ਕੇ ਇਹਨਾਂ ਨੇ ਗੱਡੀ ਮਾਰੀ ਮੋਟਰਸਾਈਕਲ ਦੇ ਵਿੱਚ ਸਿੱਤੀ ਜਦੋਂ ਮੈਂ ਤੁਰ ਮੋਟਰਸਾਈਕਲ ਉੱਤੇ ਸੀ ਇਹ ਟਿਕ ਪੇ ਦੋਨੇ ਇੱਕ ਸਾਡ ਦਿਹਾੜੀ ਅਸੀਂ ਨਾਲ ਸੜਕ ਤੇ ਜਦੋਂ ਆਉਂਦੇ ਸੀ ਇਹ ਉਹਨਾਂ ਨੂੰ ਜਾਣ ਤੋਂ ਚਾਹਣੀ ਸੀ ਉਹਨਾਂ ਨੂੰ ਪਤਾ ਲੱਗੇ ਵੀ ਉੱਤਰੀ ਜਾਂਦੇ ਤੇ ਸੀ ਗੱਡੀ ਦੇ ਵਿੱਚੋਂ ਰਾੜ ਦੇਖ ਲੈ ਸਿਰ ਛੇਤੀ ਉੱਡਦੇ ਉੱਪਰ ਕੇ ਵੀ ਬਾਹਰ ਆਪੀ ਗਲੀ ਵਿੱਚ ਤੇ ਗੁਰਦੁਆਰੇ ਗਲੀ ਦੇ ਹੁੰਦੀ ਲੰਗੇ ਆ ਲੰਗ ਕੇ ਇਹਨਾਂ ਨੇ ਜਦੋਂ ਵੀ ਜਮਾ ਵਾਰ ਕੇ ਆ ਗਏ ਸਾਡ ਬਾਹਰ ਵੀ ਖੁੱਲਾ ਸੀਗਾ ਤੇ ਉਹ ਉੱਥੇ ਬਸ ਇਹ ਕਿਤੇ ਓਕੜ ਕੇ ਟਿਕ ਪਿਆ ਤੇ ਉਹ ਨਸੀਰੀਆਂ ਨੇ ਵੀਰੇ ਲੱਤਾਂ ਵੱਡਣੇ ਸ਼ੁਰੂ ਕਰਤਨਾ ਮੈਨੂੰ ਸੁਣੇ ਮੈਨੂੰ ਕਿਤੇ ਮਾੜੀ ਇੱਕ ਚੀਕ ਸੁਣੀ ਮੈਂ ਬਾਹਰ ਆਈ ਤੇ ਉਦੋਂ ਤਾਂ ਲੱਤਾਂ ਜਿਵੇਂ ਵੱਢੀ ਜਾਂਦੀ ਸੀਗੇ ਵੀ ਉਸ ਟਾਈਮ ਤੇ ਵੀ ਜਿਹੜਾ ਮੇਰਾ ਸੀਲ ਸੀਗਾ ਉਹ ਦੇਖੋ ਹੈ ਹੀ ਨਹੀਂ ਸੀ ਮੈਂ ਦੇਖ ਨਹੀਂ ਸਕਦੀ ਸੀ ਮੈਂ ਚੀਕ ਚਿਂਘਾੜਾ ਬਹੁਤ ਪਾਇਆ ਹੁਣ ਸਰ ਪਤਕੀ ਅਗਲਾ ਡਰਦਾ ਕੋਈ ਉਹਨਾਂ ਦਾ ਅਗਲੇ ਨੇ ਹੁੰਦਾ ਕਿ ਸਾਡਾ ਵੀ ਪਰਿਵਾਰ ਆ ਤੇ ਕਿਸੇ ਨੇ ਬਸ ਆਇਆ ਵੀ ਅਸੀਂ ਮਰੋੜਾਂ ਨੂੰ ਬਹੁਤ ਪਾਇਆ ਤੇ ਜਦੋਂ ਹੰਭ ਕੇ ਜਮਾ ਲੱਤਾਂ ਲੁਕਾ ਕੋੜ ਕੇ ਤੇ ਉਹਨੇ ਪੈਰੀ ਜਿਹੜੇ ਪੈਰੀ ਆਏ ਸੋਨੇ ਪੈਰੀ ਉੱਪਰ ਕਿੰਨੇ ਕਿੰਨੇ ਜਣੇ ਸੀਗੇ ਤਿੰਨ ਜਣੇ ਸੀ ਉਹਨਾਂ ਨੇ ਕੋਈ ਕਿਰਕਮੰਨੀ ਨਹੀਂ ਕੀਤੀ ਵੀ ਲੱਤਾਂ ਤੋਂ ਹਜੇ ਸਿਰ ਦੇ ਆਏ ਵੀ ਸਿਰ ਨੇ ਵੀ ਜੇ ਸਰਤੀ ਵਾਰ ਦੀ ਸਰ ਅਭੀ ਪਤਾ ਕੀ ਹੋ ਰਿਹਾ ਸਿਰ ਵੀ ਜਾਣਦੀ ਜਾ ਸਕਦੀ ਕਿੰਨੇ ਕਿਲੋ ਲੈ ਗਏ ਜਿਹੜੇ ਪਿੰਡ ਦੇ ਵਿੱਚ ਪਛੇੜੀ ਪਈ ਗਈ ਹੈ ਨਸੇੜੀ ਬਹੁਤ ਹੈ ਸਾਰਾ ਪਿੰਡ ਸਾੜਾ ਗਿਆ ਪਿਆ ਪਰ ਉਹਨਾਂ ਨੂੰ ਹਜੇ ਤੱਕ ਕੋਈ ਹੋਰ ਜਿਹੜੇ ਸਰਕਾਰ ਵੱਲੋਂ ਯੋਧ ਨਸ਼ਾ ਪ੍ਰੋਗਰਾਮ ਚਲਾਈ ਗਈ ਹੈ ਕਿਵੇਂ ਦੇਖਦੇ ਵੀ ਇਹ ਕਿਹ ਨਸ਼ਾ ਚਲਾਈ ਸਾਡੇ ਤੋਂ ਵਧਿਆ ਹੈ ਸਰਕਾਰ ਕਹਿੰਦੀ 31 ਮਈ ਤੱਕ ਇਹਦਾ ਨਸ਼ਾ ਪੂਰਾ ਪੰਜਾਬ ਵਿੱਚ ਖਤਮ ਹੋ ਜਾਏਗਾ ਤੇ ਖਤਮ ਹੋਇਆ ਕਿ ਨਹੀਂ ਹੋਇਆ ਨਹੀਂ ਹੋਇਆ ਉਹਦਾ ਜਿਹੜਾ ਕਾਲਾ ਉਹ ਤਾਂ ਡੈਡੀ ਆਖੀ ਜਾਂਦਾ ਵੀ ਸਾਡਾ ਵੀ ਕੋਈ ਕੁਝ ਨਹੀਂ ਕਰ ਸਕਦਾ। ਅਸੀਂ ਇਹ ਨੂੰ ਹਸਪਤਾਲ ਚ ਇੱਧਰ ਲੈ ਕੇ ਆ ਗਏ ਉਹ ਇਕੱਠ ਚ ਆਖਿਆ ਕਿ ਅਸੀਂ ਤਾਂ ਵੀ ਹਫ਼ਤੇ ਦਾ 20000 ਰੁਪਏ ਦੇਣਾ ਜਿਹੜਾ ਅੱਜ ਵੀ 20000 ਦਿੰਦਾ ਉਹ ਤਾਂ ਫਿਰ ਕੁਸ ਕੁਸ ਦਾ ਵਿਕੀ ਆ। ਮਹੀਨੇ ਦਾ ਕਿੰਨਾ ਹੋ ਗਿਆ ਇਹਨੂੰ ਤਾਂ ਦਿਵਾਕਾਂ ਬਹੁਤ ਮਰੀ ਜਾਂਦੇ ਨੇ ਬਾਰੰਬਾਰ 13-13 ਸਾਲ ਦੇ ਨਸੇ 'ਚ ਲੱਗੇ ਪੈ ਨੇ। ਉਸ ਟਾਈਮ ਤੇ ਵੀ ਬਹੁਤ ਮੁਸ਼ਕਲ ਸੀ। ਸਾਡਲ ਮੇਰੇ ਲਈ ਬਹੁਤ ਮੇਰਾ ਬੱਚਾ ਹੈ ਹੀ ਨਹੀਂ ਸੀਗਾ। ਉਹ ਬਰ ਗਿਆ ਹੋਇਆ ਸੀ ਜੇ ਕਿਤੇ ਉਹ ਹੁੰਦਾ ਉਹ ਛੱਟਦੇ ਨਹੀਂ ਸੀ ਇਹ ਜੁਰਮਾਨਾ ਸੀ ਝੱਲਣੀਆਂ ਇਹਨੇ ਲੱਤਾ ਤੋੜ ਕੇ ਛੱਟ ਗਏ ਆਵਦੇਨ ਤੋਂ ਮਾਰ ਕੇ ਛੱਟ ਕੇ ਗਏ ਸੀਗੇ ਬਚ ਗਿਆ ਤਾਂ ਆਵਦੇ ਕਰਮਣਾਂ ਬਚ ਗਿਆ ਜਾਨ ਸੀਗੀ ਤੇ ਹੁਣ ਵੀ ਇਹਦਾ ਕੋਈ ਚੱਲਣ ਦਾ ਕੋਈ ਹੈ ਨਹੀਂ ਕੋਈ ਨਹੀਂ ਮਾਰ ਕਰਦਾ ਕੀ ਹੋਣਾ ਚਾਹੀਦਾ ਇਸ ਤੋਂ ਉਹ ਤਾਂ ਇਹ ਕਹਿੰਦੇ ਵੀ ਜੇ ਸਾਡੇ ਨਾਲ ਕੀਤਾ ਉਹ ਮੈਨਾਂ ਵੀ ਹੱਡੀ ਪੂਪ ਆਵੇ ਮੈਕਮ ਵੀ ਉਹ ਤਾਂ ਸਾਡੀ ਕੋਈ ਤਾਂ ਸੁਣੇ ਸਾਡੀ ਹੁਣ ਪੁਲਿਸ ਨੇ ਫੜ ਲੈ ਕਹੀ ਜਾਂਦੇ ਆ ਨਕਲੀ ਪੱਟੀਆਂ ਬਣਨ ਪਲਾਸਟਰ ਬਣਨ ਕੇ ਵੀਡੀਓ ਪਾਈ ਜਾਂਦੇ ਆ ਵੀ ਇਹਨਾਂ ਦੀ ਬੋਲੀ ਵੀ ਸਾਡਾ ਬੰਦਾ ਤੁਰ ਕੇ ਦਖਾਵੇ ਲੱਤ ਨਹੀਂ ਹਿਲਾ ਸਕਦਾ ਤੇ ਉਹ ਤੁਰੇ ਕਿਵੇਂ ਫਿਰਦੇ ਆ ਨਹੀਂ ਉਹਨਾਂ ਦੇ ਘਰ ਤਾਂ ਏਸੀ ਲੱਗੇ ਪਏ ਨੇ ਚਾਰ ਚਾਰ ਏਸੀ ਆ ਉਹਨਾਂ ਦੇ ਘਰ ਕਿਉਂਟ ਵਾਇ ਫਿਰ ਸਕਦਾ ਤੇ ਬਸੜੀ ਆਂ ਮੁੰਡਾਈ ਸਰਜੀਂਦਰ ਰਣਆਰਣ ਮੀਰ ਸਿੰਘਾ ਇੱਕ ਸਰਬਸਮੇਣਾ ਮੈਂ 2030 ਦੇ ਵਿੱਚ 31 ਜੁਲਾਈ ਨੂੰ ਪੈਸਨਾਇਆ ਸੀਗਾ ਉਦੋਂ ਸਾਡੇ ਪਿੰਡ ਜਿਹੜਾ ਚਿੱਟਾਗਾ ਜੋਰਾਂ ਤੇ ਸੀਗਾ ਤੇ ਉਦੋਂ ਫਿਰ ਸਾਨੂੰ ਸਰ ਇੱਕ ਕਮੇਟੀ ਬਣਾਉਣ ਦੀ ਜ਼ਰੂਰਤ ਪਈ ਨਸੇ ਦੇ ਵਿਰੁੱਧ ਤੇ 40 ਕਿ ਬੰਦਿਆਂ ਦੀ ਅਸੀਂ ਕਮੇਟੀ ਬਣਾਈ ਸਾਹਿਬ ਅਸੀਂ ਇਹ 15 ਦਿਨਾਂ ਦੇ ਵਿੱਚ ਪਿੰਡ ਚੋਂ ਖਤਮ ਕਰਤਾ ਚਿੱਟਾ ਉਦੋਂ ਜੰਨ ਨੇ ਮੇਰੇ ਗਾ ਲੱਤਾਂ ਤੋੜੀਆਂ ਉਹ ਕਮੇਟੀ ਬਣੀ ਸਰ ਉਹਨਾਂ ਦਾ ਤੇ ਪਰਚਾ ਹੋਇਆ ਡਰੱਗ ਮੰਨੀ ਫੜੀ ਗਈ ਤੇ ਇਹ ਜਿਹੜੇ ਬੰਦੇ ਆ ਯਾਰ ਕੁਲਦੀਪ ਸਿੰਘ ਕਾਲਾ ਪੁਰਫਰੀਸ ਸਿੰਘ ਪਿਤਾ ਦਾ ਨਾਰੀਸ ਸਿੰਘ ਇਹ ਚਿੱਟਾ ਖਾਂਦਾ ਵੀ ਹੈ ਵੇਚਦਾ ਵੀ ਹੈ ਇਹਦਾ ਪੁਲਿਸ ਦੇ ਨਾਲ ਸਪਰਕ ਹੈਗਾ ਪੁਲਸੀ ਬਕਾਉਂਦੀ ਐ ਤੋਂ ਇਹਨੂੰ ਕੋਈ ਪੁਲਸ ਵਾਲਾ ਨਹੀਂ ਫੜਦਾ ਇਹ ਬੰਦੇ ਦਾ ਕੰਮ ਕੀ ਹੈ ਇਹ ਬੰਦੇ ਨੇ ਪਿੰਡ ਦੇ 20 25 ਨੌਜਵਾਨ ਗਾਲ ਛੱਡੇਗੇ ਉਹਨਾਂ ਨੂੰ ਸਪਲਾਈ ਕਰਾਉਂਦਾ ਹੈਗਾ ਸਪਲਾਈ ਕਰਾਉਣ ਤੋਂ ਬਾਅਦ ਉਹ ਲਾਉਣ ਲੱਗ ਜਾਂਦੇ ਕਿ ਤਿੰਨ ਚਾਰ ਲੜਕੇ ਸਾਡੇ ਪਿੰਡ ਦੇ ਮਰ ਵੀ ਚੁੱਕੇ ਆ ਤੇ ਉਸ ਤੋਂ ਬਾਅਦ ਸਾਰੇ ਉਹ ਪਰਚੇ ਪੈ ਗਏ ਰੰਜਸਰ ਖੜਾ ਗਿਆ ਮੇਰੇ ਨਾਲ ਤੇ ਉਸ ਤੋਂ ਬਾਅਦ ਇਹਨਾਂ ਗੁਰਦੁਆਰਾ ਸਾਹਿਬ ਸੌਂ ਖਾਦੇ ਵੀ ਮੇਰੀ ਕਹਿੰਦਾ ਨਾਮ ਆ ਕੇ ਤੇ ਬਾਰ ਕਰੂੰਗਾ ਤੇ ਨਾ ਤੁਸੀਂ ਕਰਿਓ ਕਮੇਟੀ ਸਰ ਇੱਥੇ ਘੁੰਮਣ ਕਾਂਡ ਹੋਇਆ ਸੀਗਾ ਕਮੇਟੀ ਟੁੱਟ ਗਈ ਘੁੰਮਣ ਦੀ ਕਮੇਟੀ ਤੋਂ ਬੰਦਾ ਵਰ ਗਿਆ ਸੀਗਾ ਤੇ ਉਹ ਜਦੋਂ ਕਮੇਟੀ ਟੁੱਟੀ ਸਰ ਉਸ ਤੋਂ ਬਾਅਦ ਸਰ ਮੈਂ ਆਪਣੇ ਕੰਮ ਚ ਲੱਗ ਗਿਆ ਮੈਂ ਜੋਬ ਕਰਨ ਲੱਗ ਗਿਆ ਜੋਬ ਤੋਂ ਬਾਅਦ ਸਰ ਮੈਂ ਆਪਦੀ ਖੇਤ ਕਿੱਤੋਂ ਘਰੇ ਤੇ 31 ਤਰੀਕ ਨੂੰ ਸਰ ਮੈਂ ਖੇਤੋਂ ਆ ਰਿਹਾ ਸੀਗਾ ਖੇਤ ਮੈਂ ਕੋਈ ਯਾਰ ਪਾਇਆ ਸੀਗਾ ਤੋੜਨ ਦਾ ਤੇ ਨਾਲ ਮੇਰੇ ਦਿਹਾੜ ਗਿਆ ਸੀਗਾ ਸਰ ਇਹਨਾਂ ਬੰਦਿਆਂ ਨੇ ਪਹਿਲਾਂ ਮੇਰੀ ਰੈਕੀ ਕੀਤੀ ਰੈਕੀ ਕਰਨ ਤੋਂ ਬਾਅਦ ਮੇਰੇ ਪਿੱਛੇ ਗੱਡੀ ਲਾ ਲਈ ਸਰ ਗੱਡੀ ਲਾਉਣ ਤੋਂ ਬਾਅਦ ਮੇਰੇ ਘਰ ਤੋਂ 40 ਕਿਲੋਮੀਟਰ ਦੂਰ ਇਹਨਾਂ ਨੇ ਲਿਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਗੱਡੀ ਮਾਰੀ ਹੁਣ ਕੀ ਘਟਨਾ ਵਾਪਰੀ ਹੈ ਜੀ ਤਾਜ਼ੀ ਘਟਨਾ ਵਾਪਰੀ ਹੈ ਤਾਂ ਅਜੀ ਹਰ ਮੇਰੇ 31 ਤਰੀਕ ਨੂੰ ਸਰ ਇਹਨੇ ਗੱਡੀ ਪਾਰਕ ਕੀਤੀ ਮੈਨੂੰ ਸੈੱਟ ਲਿਆ ਜਦੋਂ ਮੈਂ ਭੱਜਿਆ ਤੇ ਮੇਰੇ ਕੰਨ ਲੱਤਾਂ ਤੋੜ ਤੀਆਂ ਸਰ ਕਹਾੜ ਗੰਦੇ ਨਾਲ ਤੇ ਰਾਟ ਸੀਗੇ ਸਰ ਤੇ ਬੇ ਬੇ ਸਵਾਲ ਸੀਗਾ ਤਿੰਨ ਬੰਦੇ ਸੀ ਸਰ ਗੱਡੀ ਹਿੱਟਿਆ ਯਾਰ ਕਿਹੜੀ ਜਗਾ ਸੀ ਭਾਈ ਉਹ ਤੌਰ ਦੀ ਸਰ ਪਿੱਠ ਦੇ ਵਿਚਾਲੇ ਸੀਗੀ ਉਹਦੀ ਕਿੱਥੇ ਸੀ ਗੁਰਦੁਆਰਾ ਸਾਹਿਬ ਕੋਲ ਸਰ ਉੱਥੇ ਰਸੂ ਲੋਕ ਸੀਗੇ ਉੱਥੇ ਕਿਹੜੇ ਚੁਤ ਬਾਣੀ ਰਸ ਹੈ ਨਹੀਂ ਜਰ ਉਸ ਤੋਂ ਬਾਅਦ ਹੋਇਆ ਰਸ ਇਸ ਤਰ੍ਹਾਂ ਦੇ ਬੰਦੇ ਦੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਸਰ ਮਸਾਲੀ ਸਜ਼ਾ ਦੇਣੀ ਚਾਹੀਦੀ ਹੈ ਯਾਰ ਕਿ ਲੈ ਕੇ ਵੀ ਤਾਂ ਪਿਓ ਸਰ ਬੋਲ ਰਿਹਾ ਪੁਲਿਸ ਨੂੰ ਕਹਿੰਦਾ ਅਸੀਂ ਹਫ਼ਤੇ ਦਾ 20000 ਪੁਲਿਸ ਨੂੰ ਦਿੰਦੇ ਆ ਤੁਹਾਡਾ ਪੁਲਿਸ ਕੀ ਕਰ ਲੂਗੀ ਮੈਂ ਸਰ ਇੱਕ ਆਪਣਾ ਪੇਪਰ ਤੇ ਨਹੀਂ ਪੰਜਾਬ ਪੁਲਿਸ ਦਾ ਤੇ ਮੇਰਾ ਤਾਂ ਖਤਮ ਕਰਤਾ ਸਭ ਜੀ ਪੀਚੇ ਦੀ ਖਤਮ ਕਰਤਾ ਨਹੀਂ ਜਾਂ ਪੁਲਿਸ ਦਾ ਹਾਂ ਜੀ ਸਰ ਜਿਹੜੀ ਇੱਕ ਫਿਲਮ ਪਾਈ ਸੀ ਲੋਂਡਾ ਇੱਕ ਬੱਚੀ ਅਫਤਵਾਦ ਸਰ ਇਹਨਾਂ ਨੇ ਫਾਇਰ ਕੀਤੇ ਸਰ ਤੇ ਪੰਜਾਬ ਪੁਲਿਸ ਕਹਿੰਦੀ ਫਾਇਰ ਕੀਤੇ ਨਹੀਂ ਸਾਡੇ ਕੋਲ ਵੀਡੀਓ ਹੈਗੀ ਉਦੀ ਉਹੀ ਕੱਪੜੇ ਪਾਏ ਸਿਰਫ ਉਹੀ ਪੈਰ ਕੀਤੇ ਉਹਨਾਂ ਨੇ ਤੇ ਉਹ ਪ੍ਰੋਵਾਈਡ ਕਰਾ ਦਿੰਦੇ ਸਿਰ ਵੀਡੀਓ ਹੁਣ ਮੰਗ ਕੀ ਹੈ ਤੁਹਾਡਾ ਮੰਗੇ ਸਰ ਸਤ ਤੁ ਸਤ ਕਾਰਵਾਈ ਹੋਣੀ ਚਾਹੀਦੀ ਹੈ ਵੀ ਇੱਕ ਮੈਂ ਪਹਿਲਾਂ ਫੌਜ ਦੇ ਵਿੱਚ ਫੌਜੀ ਦੀ ਸੇਵਾ ਕੀਤੀ ਸਰ ਬਾਰਡਰਾਂ ਤੇ ਲੜੇ ਉਸ ਤੋਂ ਬਾਅਦ ਸਾਬ ਦਸ਼ੇ ਦੇ ਵਿਰੁੱਧ ਪਿੰਡ ਵਾਸਤੇ ਲੜੀ ਸਰ ਫਰੰਟ ਲੈਂਡ ਤੇ ਆ ਕੇ ਲੜਦੇ ਰਹੇ ਹਾਂ ਤੇ ਇਸ ਤੋਂ ਬਾਅਦ ਵੀ ਸਰ